ਸਤਿ ਸ਼੍ਰੀ ਅਕਾਲ ਜੀ। The Classy Collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel The Classy Collection ਤੇ, ਔਰ ਪੂਰੀ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਦੀ ਜੋ ਵੀਡੀਓ ਹੈ ਜੀ ਬਿਲਕੁਲ ਸਪੈਸ਼ਲ ਹੈ, ਕਿਉਂਕਿ ਸਾਨੂੰ ਬੜੇ ਹੀ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਜੋ ਫੋਰਨ ਵਾਲੀਆਂ ਭੈਣਾਂ ਨੇਗੀਆਂ, ਅੱਜ ਕੱਲ ਪਤਾ ਨਹੀਂ ਕੀ ਟ੍ਰੈਂਡ ਹੋਇਆ ਪਿਆ ਕਿ ਉਹ ਬੁਟੀਕ ਵਾਲੀਆਂ ਤੋਂ ਬਹੁਤ ਸਾਰੇ ਸੂਟ ਇਕੱਠੇ ਬਣਵਾ ਕੇ ਬਾਅਦ ਦੇ ਵਿੱਚ ਉਹਨਾਂ ਨੂੰ ਬਲੌਕ ਕਰ ਜਾਂਦੀਆਂ ਨੇ। ਸਾਰੀਆਂ ਨਹੀਂ, ਪਰ 100 ਦੇ ਵਿੱਚੋਂ ਕੋਈ ਇੱਕ ਦੋ ਇਹੋ ਜਿਹੇ ਆ ਜਾਂਦੇ ਨੇ ਕਿ ਸਾਰਿਆਂ ਦਾ ਹੀ ਵਿਸ਼ਵਾਸ ਹੈ ਜੋ ਖਤਮ ਹੋ ਜਾਂਦਾ ਹੈ। ਸਾਡੀ ਆਪਣੀ ਬੁਟੀਕ ਦੀ ਹੀ ਤੀਸਰੀ ਵੀਡੀਓ ਹੈ। ਵੈਸੇ ਜਦੋਂ ਮੈਂ ਪਹਿਲਾਂ ਵੀਡੀਓ ਪਾਈ ਸੀ ਤਾਂ ਨੀਚੇ ਕਿੰਨੇ ਹੀ ਕਮੈਂਟ ਆਏ ਸੀ ਕਿ ਭੈਣੇ ਸਾਡੇ ਨਾਲ ਵੀ ਐਵੇਂ ਹੋਇਆ, ਸਾਡੇ ਨਾਲ ਵੀ ਐਵੇਂ ਹੋਇਆ, ਸਾਡੇ ਤੋਂ ਕਿਸੇ ਨੇ 50,000 ਦੇ ਸੂਟ ਬਣਵਾ ਕੇ ਸਾਨੂੰ ਬਲੌਕ ਕਰਤਾ। ਤੇ ਇਹਨਾਂ ਦਾ ਚੱਲ ਕੀ ਰਿਹਾ ਜੀ ਕਿ ਮਤਲਬ ਕਿਉਂਕਿ ਅੱਜ ਕੱਲ੍ਹ YouTube ਤੇ ਬਹੁਤ ਸਾਰੀਆਂ ਭੈਣਾਂ ਜੋ ਵੀਡੀਓ ਪਾਉਂਦੀਆਂ, ਦੇਖੋ ਆਪਣਾ ਕੰਮ ਕਰਦੀਆਂ ਨੇ, ਆਪਣੀ ਕਿਰਤ ਕਰਦੀਆਂ ਨੇ, ਤਾਂ ਉਹਨਾਂ ਦਾ ਕੀ ਹੈ, ਜਦੋਂ ਵੀ ਫ੍ਰੀ ਟਾਈਮ ਹੁੰਦਾ ਵੀਡੀਓਜ਼ ਵਗੈਰਾ ਦੇਖਣਾ, ਤੇ ਜਦੋਂ ਇੱਕ ਤੋਂ ਸੂਟ ਰਖਵਾ ਲੈਂਦੇ ਨੇ ਬਹੁਤ ਸਾਰੇ, ਫਿਰ ਜਦ ਨੂੰ ਕੋਈ ਹੋਰ ਵੀਡੀਓ ਅੱਗੇ ਆ ਜਾਂਦੀ ਹੈ ਤਾਂ ਉੱਥੋਂ ਪਸੰਦ ਕਰ ਲੈਂਦੇ ਨੇ, ਤਾਂ ਉਹਨੂੰ ਬਲੌਕ ਕਰ ਦਿੰਦੇ ਨੇ, ਨਵੇਂ ਤੋਂ ਬਣਵਾਉਣਾ ਸ਼ੁਰੂ ਕਰ ਦਿੰਦੇ ਨੇ। ਤੇ ਅੱਜ ਜਿਹੜੀ ਭੈਣ ਦਾ ਮੈਂ ਨਾਂ ਲੈ ਰਹੀ ਹਾਂ ਜੀ, ਇਹਨਾਂ ਦਾ ਜੋ ਨੰਬਰ ਹੈ ਸਕਰੀਨ ਤੇ ਚੱਲ ਰਿਹਾ ਹੈ, ਤੇ ਇਹਨਾਂ ਦਾ ਨਾਮ ਹੈ ਸ਼ਿੰਦਰ ਕੌਰ, ਜੋ ਕਿ BC Canada ਦੇ ਵਿੱਚ ਰਹਿੰਦੇ ਨੇ। ਦੇਖੋ ਸਾਡਾ ਕੋਈ ਬਹੁਤਾ ਵੱਡਾ ਲਾਸ ਨਹੀਂ ਹੁੰਦਾ ਇਹਦੇ ਵਿੱਚ, ਕਿਉਂਕਿ ਉਹਨਾਂ ਦਾ 20,000 ਪਹਿਲਾਂ ਆਇਆ ਹੋਇਆ, 20,000 ਰੁਪਏ, ਪਰ ਉਹਨਾਂ ਲਈ ਇਹ 20,000 ਦੀ ਕੋਈ ਕੀਮਤ ਨਹੀਂ ਹੋਊਗੀ, ਸਾਡੇ ਲਈ ਬਹੁਤ ਕੀਮਤ ਹੈ, ਕਿਉਂਕਿ ਅਸੀਂ ਇੱਕ ਇੱਕ ਰੁਪਏ ਦੇ ਪਿੱਛੇ ਆਪਣਾ ਕੰਮ ਕਰਦੇ ਹਾਂ। ਸਾਡੇ ਨਾਲ ਜੁੜੀਆਂ ਕੁੜੀਆਂ ਨੇ ਜਿਹੜੀਆਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇੱਕ ਇੱਕ ਰੁਪਏ ਦੇ ਪਿੱਛੇ ਅਸੀਂ ਮਿਹਨਤ ਕਰਦੇ ਹਾਂ, ਤਾਂ ਸਾਡੇ ਲਈ ਇਹ ਬਹੁਤ ਵੱਡੀ ਰਕਮ ਆ। ਉਹਨਾਂ ਦਾ 20,000 ਸਾਡੇ ਚ ਆਇਆ ਹੋਇਆ ਤੇ ਸਾਡੇ ਕਾਫੀ ਸਾਰੇ ਸੂਟ ਨੇ, ਤੇ ਇਹਨਾਂ ਦੇ ਸੀ ਪੂਰੇ 38 ਸੂਟ, 38, 1,17,000 ਦਾ ਇਹਨਾਂ ਦਾ ਬਿੱਲ ਸੀ। ਤੇ ਇਹਨਾਂ ਨੇ ਕਿਹਾ ਕਿ ਸਾਡੇ ਬਹੁਤ ਜਲਦੀ ਪ੍ਰੋਗਰਾਮ ਆ, ਕਿ ਅਮਰਤ ਜਲਦੀ ਸੂਟ ਬਣਾ ਦਿਓ, ਕਿ ਅਸੀਂ ਤੁਹਾਨੂੰ ਐਡਵਾਂਸ ਪੇਮੈਂਟ ਕਰ ਦਿੱਤੀ ਹੈ ਤੇ ਵੀ 20 ਦਿਨਾਂ ਦੇ ਵਿੱਚ ਹੀ ਸਾਡਾ ਆਰਡਰ ਰੈਡੀ ਕਰ ਦਿਓ, ਤੇ ਆਪਾਂ ਕਰ ਵੀ ਦਿੱਤਾ। ਬਿੱਲ ਬਣਾ ਕੇ ਭੇਜ ਦਿਓ, ਬਿੱਲ ਬਣਾ ਕੇ ਭੇਜਤਾ। ਤਾਂ ਮੈਂ ਅੱਜ ਤੈਨੂੰ ਪੇਮੈਂਟ ਕਰਦੀ ਹਾਂ, ਕੱਲ੍ਹ ਪੇਮੈਂਟ ਕਰਦੀ ਹਾਂ। ਅੱਜ ਮੈਂ ਬੈਂਕ ਗਈ ਸੀ, ਵਾਪਸ ਆ ਗਈ ਤੇ ਉੱਥੇ ਕੋਈ ਸਰਵਰ ਡਾਊਨ ਸੀ, ਮਤਲਬ ਤਰ੍ਹਾਂ ਤਰ੍ਹਾਂ ਦੇ ਬਹਾਨੇ ਹਨਾ। ਤੇ ਜਦ ਨੇ ਇਹਨਾਂ ਨੂੰ ਕਿਹਾ ਕਿ ਜਲਦੀ ਦੀਦੀ ਪੇਮੈਂਟ ਕਰੋ, ਸਾਨੂੰ ਵੀ ਲੋੜ ਆ, ਅਸੀਂ ਅਗਲਾ ਪਾਰਸਲ ਵੀ ਸਟਾਰਟ ਕਰਨਾ, ਤਾਂ ਇਹਨਾਂ ਨੇ ਇੱਕਦਮ ਨੰਬਰ ਬਲੌਕ ਕਰਤਾ। ਤੇ ਸਾਡੀਆਂ ਫੋਰਨ ਤੋਂ ਹੀ, ਇਹਨਾਂ ਦੇ ਨੇੜੇ ਤੋਂ, ਕੈਨੇਡਾ ਤੋਂ, USA ਤੋਂ ਭੈਣਾਂ ਇਹਨਾਂ ਨੂੰ ਕੰਟੈਕਟ ਕਰਨ ਦੀ ਬਹੁਤ ਭੈਣਾਂ ਨੇ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਆਪਾਂ ਵੀਡੀਓ ਪਾਉਣ ਤੋਂ ਪਹਿਲਾਂ ਉਹਦਾ ਰੀਜ਼ਨ ਲੱਭਦੇ ਹੁੰਦੇ ਆ ਕਿ ਹੋ ਸਕਦਾ ਅਗਲੇ ਨੂੰ ਕੋਈ ਪ੍ਰੋਬਲਮ ਹੋਵੇ। ਮੈਂ ਪਰਸਨਲੀ ਉਹਨਾਂ ਨੂੰ ਆਪਣੇ ਜੋ ਕੁੜੀਆਂ ਨੇਗੀਆਂ ਇਹਨਾਂ ਦੇ ਫੋਨਾਂ ਤੋਂ ਵੀ ਫੋਨ ਕਰਕੇ ਦੇਖਿਆ ਕਿ ਭੈਣੇ ਤੈਨੂੰ ਕੋਈ ਪ੍ਰੋਬਲਮ ਹੈ ਤਾਂ ਉਹ ਦੱਸ, ਅਸੀਂ ਤੇਰੇ ਨਾਲ ਖੜੇ ਆ, ਵੀ ਜਾਂ ਤੂੰ ਉਂਝ ਹੀ ਸਾਨੂੰ ਬਲੌਕ ਕਰ ਰਹੀ ਹੈ ਹਨਾ। ਤਾਂ ਸਾਡੇ ਭੈਣ ਨੇ ਬਾਹਰ ਤੇ ਉਹਨਾਂ ਨੇ ਵੀ ਕਾਲ ਕੀਤੀ, ਪਰਮਜੀਤ ਦੀਦੀ ਨੇ, ਤੇ ਉਹਨਾਂ ਨੂੰ ਕਹਿੰਦੇ ਵੀ ਕਰ ਲਓ ਜੋ ਕੁਝ ਕਰਨਾ ਹੈ, ਮੈਂ ਤਾਂ ਪੇਮੈਂਟ ਕਰਦੀ ਨਹੀਂ। ਤੇ ਦੇਖੋ ਕੋਈ ਵੱਡਾ ਲਾਸ ਨਹੀਂ ਸਾਡਾ ਹੋਊਗਾ, ਕਿਉਂਕਿ ਇਹਨਾਂ ਦੇ ਵਿੱਚੋਂ 18 ਸੂਟ ਜਿਹੜੇ ਐਮਬ੍ਰੋਇਡਰੀ ਵਾਲੇ ਹੈਵੀ ਸੂਟ ਸੀ, ਉਹ ਇੱਕ ਭੈਣ ਨੇ ਬਾਏ ਕਰ ਲਏ ਨੇ ਸਾਡੇ ਤੋਂ, ਕਿਉਂਕਿ ਅਸੀਂ ਜਸਟ ਛੋਟੀ ਜਿਹੀ ਉਹਨਾਂ ਨੂੰ ਹੀ ਵੀਡੀਓ ਬਣਾ ਕੇ ਪਾਈ ਸੀ, ਉਹਨਾਂ ਨੇ 18 ਸੂਟ ਲੈ ਲਏ ਨੇ। ਤਾਂ ਹੁਣ ਸਾਡੇ ਕੋਲ ਕੁਛ ਕੁ ਪ੍ਰਿੰਟ ਸੂਟ ਬਚੇ ਨੇ, ਕਿਸੇ ਵੀ ਭੈਣ ਦੇ ਨਾਪ ਆਵੇ ਤਾਂ ਅਸੀਂ ਤੁਹਾਨੂੰ ਨਾਪ ਦੱਸਾਂਗੇ ਪਹਿਲਾਂ। ਤੁਹਾਡੇ ਚੋਂ ਕਿਸੇ ਦੇ ਵੀ ਇਹ ਸੂਟ ਆਉਂਦਾ ਤਾਂ ਤੁਸੀਂ ਬਾਏ ਕਰ ਸਕਦੇ ਹੋ। ਸਟਿਚਿੰਗ ਨਹੀਂ ਲਵਾਂਗੇ, ਠੀਕ ਹੈ ਜੀ, ਵਿਦਆਊਟ ਸਟਿਚਿੰਗ ਦਵਾਂਗੇ, ਕਿਉਂਕਿ ਦੇਖੋ ਸਟਿਚਿੰਗ ਜੋਗੇ ਪੈਸੇ ਸਾਡੇ ਚ ਆਏ ਹੋਏ ਨੇ, ਸਾਡਾ ਵੀ ਜ਼ਿਆਦਾ ਲਾਸ ਨਹੀਂ ਹੋਊਗਾ। ਦੇਖੋ ਥੋੜਾ ਬਹੁਤਾ ਹੋ ਜਾਂਦਾ ਹੈ ਨਾ, ਘੱਟੋ ਘੱਟ ਸਾਡੇ ਫੈਬਰਿਕ ਦੇ ਸਿਰਫ ਵਿਦਆਊਟ ਮਾਰਜਨ ਅਸੀਂ ਫੈਬਰਿਕ ਦੇ ਪੈਸੇ ਤੁਹਾਡੇ ਤੋਂ ਲੈਣੇ ਨੇ, ਕੋਈ ਸਟਿਚਿੰਗ ਦਾ ਨਹੀਂ ਲੱਗੂ। ਕਿਸੇ ਦੇ ਨਾਪ ਆਊ, ਤੁਹਾਡਾ ਵੀ ਫਾਇਦਾ ਤੇ ਸਾਡੇ ਵੀ ਸੂਟ ਨਿਕਲ ਜਾਣਗੇ। ਤੇ ਬਾਕੀ ਬੁਟੀਕ ਵਾਲੀਆਂ ਭੈਣਾਂ ਨੂੰ ਜ਼ਰੂਰ ਮੇਰੀ ਬੇਨਤੀ ਹੈ ਕਿ ਅਵੇਅਰ ਰਹੋ। ਹੁਣ ਕੱਲ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਭਾਰਤ ਦੇ ਵਿੱਚ ਐਵੇਂ ਹੁੰਦਾ, ਪੰਜਾਬ ਦੇ ਵਿੱਚ ਐਵੇਂ ਹੁੰਦਾ, ਹੁਣ ਜਿਹੜੀਆਂ ਫੋਰਨ ਵਾਲੀਆਂ ਭੈਣਾਂ ਨੇ ਇਹ ਰਿਵਾਜ ਹੀ ਚੱਲ ਪਿਆ। ਦੇਖੋ 2 ਮੰਥ ਦੇ ਵਿੱਚ ਤੀਜਾ ਪਾਰਸਲ ਹੈ ਜਿਨ੍ਹਾਂ ਨੇ ਐਵੇਂ ਕੀਤਾ, ਬਲੌਕ ਕਰਨਾ ਰਿਵਾਜ ਬਣ ਚੁੱਕਿਆ। ਤਾਂ ਅਵੇਅਰ ਰਹੋ ਸਭ ਤੋਂ ਪਹਿਲਾਂ ਪੇਮੈਂਟ ਕਰਾਓ, ਅਗਲੇ ਦਾ ਪ੍ਰੋਪਰ ਐਡਰੈਸ ਲਿਖੋ। ਤੇ ਸਾਡੀ ਵੀ ਬੇਨਤੀ ਹੈ ਜਿਹੜੀਆਂ ਭੈਣਾਂ ਸਾਡੇ ਨਾਲ ਜੁੜੀਆਂ ਹੋਈਆਂ ਨੇਗੀਆਂ, ਦੇਖੋ ਕਿਉਂਕਿ ਬਹੁਤ ਟਰਸਟ ਕਰ ਕਰ ਆਪਾਂ ਦੇਖ ਲਿਆ, ਤੁਹਾਡਾ ਮਨ ਮੰਨਦਾ ਤਾਂ ਸਾਡੇ ਨਾਲ ਤੁਸੀਂ order ਕਰ ਸਕਦੇ ਹੋ, ਨਹੀਂ ਮਨ ਮੰਨਦਾ ਤਾਂ ਨਾ ਸਹੀ, ਕਿਉਂਕਿ ਸਾਡਾ ਕੰਮ ਬਿਲਕੁਲ ਓਨੈਸਟੀ ਵਾਲਾ ਹੁੰਦਾ, ਨਾ ਅਸੀਂ ਆਪਣਾ ਪੈਸਾ ਕਿਸੇ ਨੂੰ ਖਵਾਈਏ ਨਾ ਹੀ ਕਿਸੇ ਦਾ ਖਾਈਏ, ਕਿਉਂਕਿ ਲੇਖੇ ਉਸ ਪਰਮਾਤਮਾ ਨੂੰ ਦੇਣੇ ਨੇ। ਤੇ ਤੁਸੀਂ ਪਹਿਲਾਂ ਆਪਣਾ order place ਕਰੋ, ਉਸ ਤੋਂ ਬਾਅਦ ਸਟਿਚਿੰਗ ਅਸੀਂ ਤੁਹਾਡੀ ਜਦ ਅਸੀਂ ਸ਼ੁਰੂ ਕਰਾਂਗੇ ਜਦੋਂ ਤੁਹਾਡੀ ਫੁੱਲ ਪੇਮੈਂਟ ਆ ਜਾਊਗੀ, ਉਦੋਂ ਪਹਿਲਾਂ ਅਸੀਂ ਕੋਈ ਸਟਿਚਿੰਗ ਸ਼ੁਰੂ ਨਹੀਂ ਕਰਾਂਗੇ, ਚਾਹੇ ਤੁਹਾਡਾ ਪਾਰਸਲ 10 ਦਿਨ ਪਿਆ, ਮਹੀਨਾ ਪਿਆ। ਅਸੀਂ ਕਿਉਂਕਿ ਦੇਖੋ ਸਾਡੇ ਅਨਸਟਿਚ ਹੋਣਗੇ, ਤੁਸੀਂ ਪਾਰਸਲ ਛੱਡ ਦਿਓ, ਅਸੀਂ ਸੇਲ ਕਰ ਸਕਦੇ ਹਾਂ, ਤੇ ਸਾਨੂੰ ਆਪਣੇ ਹੀ ਪੈਸਿਆਂ ਲਈ ਭੀਖ ਮੰਗਣੀ ਪਵੇ ਇਹ ਬਿਲਕੁਲ ਮਨਜ਼ੂਰ ਨਹੀਂ। ਹੁਣ ਦੇਖੋ ਅਸੀਂ ਤੁਹਾਡੇ ਹੀ ਸੂਟ ਸਟਿਚ ਕੀਤੇ ਹੋਏ ਵਿਦਆਊਟ ਸਟਿਚਿੰਗ ਅਸੀਂ ਕਿਸੇ ਨੂੰ ਸੇਲ ਕਰ ਰਹੇ ਹਾਂ, ਆਪਣਾ ਟਾਈਮ ਵੀ ਵੇਸਟ ਕਰ ਰਹੇ ਹਾਂ ਤੇ ਰਿਕੁਐਸਟ ਵੀ ਕਰ ਰਹੇ ਹਾਂ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਭੈਣਾਂ ਦਾ ਕਰਾਂਗੇ ਜੋ ਇਹੋ ਜਿਹੇ ਸਮੇਂ ਦੇ ਵਿੱਚ ਸਾਡਾ ਸਾਥ ਦਿੰਦੇ ਨੇ। ਦੇਖੋ ਮੈਂ ਫੇਰ ਕਹਿੰਦੀ ਆ ਕਿ ਸਾਰੀਆਂ ਇੱਕੋ ਜਿਹੇ ਨਹੀਂ ਹੁੰਦੇ, ਬੁਟੀਕ ਵਾਲੇ ਵੀ ਬਹੁਤ ਕਰ ਜਾਂਦੇ ਨੇ। ਜੇ 50-100 ਪਰਸਨ ਹੈ ਤਾਂ ਉਹਦੇ ਵਿੱਚੋਂ ਕੋਈ 5 ਇਹੋ ਜਿਹੇ ਨਿਕਲੇ ਹੁੰਦੇ ਨੇ ਜਿਹੜੇ ਸਾਰਿਆਂ ਨੂੰ, ਦੇਖੋ ਸਾਡੇ ਤੇ ਵੀ ਬਹੁਤ ਲੋਕ ਘੱਟ ਵਿਸ਼ਵਾਸ ਕਰਦੇ ਨੇ, ਕਈ ਵਾਰ ਜਦੋਂ order ਕਰਦੇ ਨੇ ਕਹਿੰਦੇ ਨੇ ਵੀਡੀਓ ਕਾਲ ਲਾ ਕੇ ਦਿਖਾਓ, ਸਾਡੇ ਨਾਲ ਇਹ ਫਰਾਡ ਹੋਇਆ। ਤੇ ਹੁਣ ਜਿਹੜੇ ਕਸਟਮਰ ਨੇ ਉਹ ਵੀ ਬਹੁਤ ਕਰ ਜਾਂਦੇ ਨੇ, ਤੁਹਾਡੇ ਸਾਹਮਣੇ ਹੀ ਹੈ ਜੀ। ਤੇ ਹੁਣ ਸੂਟ ਦਿਖਾਉਂਦੇ ਆ ਤੁਹਾਨੂੰ। ਇਹ ਬਰਬਰੀ ਦੇ ਸੂਟ ਨੇ ਜੀ। ਭੈਣ ਨੇ ਇੱਕੋ ਹੀ ਵੀਡੀਓ ਦੇ ਵਿੱਚੋਂ ਕਿੰਨੇ ਸਾਰੇ ਸੂਟ ਖਰੀਦ ਲਏ ਸੀ। ਤੇ ਇੱਕ ਰਿਕੁਐਸਟ ਹੋਰ ਹੈ, ਇਹ ਵਾਲੀ ਵੀਡੀਓ ਜਿੰਨਾ ਹੋ ਸਕੇ ਉਹਨਾਂ ਤੱਕ ਸ਼ੇਅਰ ਜ਼ਰੂਰ ਕਰਿਓ। ਮੈਂ ਉੱਪਰ ਉਹਨਾਂ ਦਾ ਨਾਮ, ਉਹਨਾਂ ਦਾ ਨੰਬਰ ਮੈਂਸ਼ਨ ਕਰੂੰਗੀ। ਬਸ ਇੰਨੀ ਕੁ ਰਿਕੁਐਸਟ ਹੈ, ਜਿਹੜੀਆਂ ਵੀ ਭੈਣਾਂ ਸਾਡੀ ਹੈਲਪ ਕਰਨੀ ਚਾਹੁੰਦੀਆਂ ਨੇ, ਤੁਸੀਂ ਵੀਡੀਓ ਨੂੰ ਉਸ ਨੰਬਰ ਤੱਕ ਜ਼ਰੂਰ ਪਹੁੰਚਾਓ। ਘੱਟ ਤੋਂ ਘੱਟ ਸਾਡੇ ਨਾਲ ਜੋ ਕੀਤਾ ਉਹ ਕਿਸੇ ਹੋਰ ਨਾਲ ਨਾ ਕਰਨ, ਠੀਕ ਹੈ ਜੀ। ਦੇਖੋ ਬਰਬਰੀ ਦੇ ਵਿੱਚ ਸੂਟ ਹੈ, ਕਾਫੀ ਸ਼ੇਡ ਹੈ। ਪਹਿਲਾਂ ਮੈਂ ਤੁਹਾਨੂੰ ਇਹਦਾ ਨਾਪ ਹੀ ਦੱਸ ਦਵਾਂ। ਹਾਂਜੀ, ਇਹਨਾਂ ਦੀ ਸੂਟਾਂ ਦੀ ਜਿਹੜੀ ਲੰਬਾਈ ਹੋਊਗੀ 40 ਇੰਚ ਹੋਊਗੀ ਜੀ, ਚੈਸਟ ਸਾਈਜ਼ ਛਾਤੀ 22.5 ਇੰਚ, ਕਮਰ 20.5 ਇੰਚ, ਹਿੱਪ 25.5, ਘੇਰਾ 25.5, ਸਲਵਾਰ ਦੀ ਲੰਬਾਈ ਹੋਊਗੀ 38 ਇੰਚ, ਠੀਕ ਹੈ ਜੀ। ਤੇ ਇਹ ਸਾਰਾ ਨਾਪ ਮੈਂ ਤੁਹਾਨੂੰ ਦੱਸ ਦਿੱਤਾ ਹੈਗਾ, ਦੁਬਾਰਾ ਬੋਲ ਦਿੰਨੀ ਆ। ਲੰਬਾਈ 40, ਛਾਤੀ 22.5, ਕਮਰ 20.5, ਹਿੱਪ 25.5, ਘੇਰਾ 25.5, ਸਲਵਾਰ 38। ਥੋੜੀ ਬਹੁਤੀ ਅਲਟਰ ਕਰਨੀ ਪਊ ਤਾਂ ਕਰ ਲਿਓ, ਬਿਲਕੁਲ ਫਾਇਦਾ ਰਹੂਗਾ ਤੁਹਾਡਾ, ਕਿਉਂਕਿ ਸਟਿਚਿੰਗ ਬਿਲਕੁਲ ਫ੍ਰੀ ਹੈ। ਦੇਖੋ ਜੀ, ਕੁਛ ਕੁ ਸੂਟਾਂ ਦੇ ਨਾਲ ਦੁਪੱਟੇ ਹੋਣਗੇ, ਕੁਛ ਕੁ ਨਾਲ ਨਹੀਂ ਹੋਣਗੇ, ਕਿਉਂਕਿ ਅਜੇ ਅਸੀਂ ਦੁਪੱਟੇ ਡਾਈ ਕਰਵਾ ਹੀ ਰਹੇ ਸੀ, ਥੋੜੇ ਬਹੁਤੇ ਰਹਿੰਦੇ ਆ। ਤੁਸੀਂ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ।
ਪਿਓਰ ਬਰਬਰੀ ਹੈ ਜੀ, ਪਿਓਰ ਵਿਸਕੋਸ ਬਰਬਰੀ, ਜਿਹੜਾ ਤੁਸੀਂ 1800 1900 ਦਾ ਸੂਟ ਬਾਈ ਕਰਦੇ ਹੋ। ਦੇਖੋ, ਨਾਲ ਕਮਲ ਚਨੂਨ ਦੁਪੱਟਾ ਹੈ ਵਿਦ ਲੈਸ ਫਿਨਿਸ਼ਿੰਗ, ਸਾਰੀ ਫਿਨਿਸ਼ਿੰਗ ਹੋਈ ਹੋਈ ਹੈ। ਸੂਟ ਦੀ ਸਟਿਚਿੰਗ ਵੀ ਦੇਖੋ, ਦੇਖ ਸਕਦੇ ਹੋ, ਚਾਕਾਂ ਵਗੈਰਾ ਤੋਂ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹ ਆ ਗਈ ਬਾਟਮ, ਆਲ ਓਵਰ ਸੂਟ ਹੈ, ਨਾਲ ਚਨੂਨ ਦੁਪੱਟਾ। ਤੇ ਓਨਲੀ ਮੈਂ ਸੂਟ ਦਾ ਪ੍ਰਾਈਸ ਦੱਸੂੰਗੀ, ਦੁਪੱਟਾ ਲੈਣਾ ਨਾ ਲੈਣਾ ਉਹ ਤੁਹਾਡੀ ਚੋਇਸ ਰਹੂਗੀ। ਸੂਟ ਦਾ ਪ੍ਰਾਈਸ ਸਿਰਫ 1295, ਸਟਿਚਿੰਗ ਨਹੀਂ ਲਵਾਂਗੇ ਜੀ, ਓਨਲੀ 1295। ਇਹ ਸਾਰੇ ਬਰਬਰੀ ਦੇ ਸੂਟ ਰਹਿਣਗੇ, ਸਾਰਿਆਂ ਦੀ ਹੀ ਜੋ ਕੋਸਟ ਹੈ ਸੇਮ ਰਹੂਗੀ, ਓਨਲੀ 1295। ਪਿਓਰ ਵਿਸਕੋਸ ਬਰਬਰੀ ਦਾ ਕਨਸੈਪਟ ਹੈਗਾ। ਇਹ ਕਲਰ ਵੀ ਬਹੁਤ ਸੋਹਣਾ ਜੀ। ਦੇਖੋ ਜੀ, ਇਹ ਵਾਲਾ ਵੀ ਪਿਓਰ ਬਰਬਰੀ, ਪਿਓਰ ਵਿਸਕੋਸ ਬਰਬਰੀ, ਫੁੱਲ ਪਿਓਰ ਦੇ ਵਿੱਚ ਬਰਬਰੀ ਹੈ ਜੀ, ਕੋਈ ਕਾਪੀ ਨਹੀਂ। ਇਹ ਵਾਲਾ ਸੂਟ ਦੇਖ ਸਕਦੇ ਹੋ ਤੁਸੀਂ। ਕੁਝ ਕੁ ਸੂਟਾਂ ਦੇ ਡਿਜ਼ਾਈਨ ਕੀਤਾ ਹੋਇਆ ਜੀ ਕਫਾਂ ਵਾਲੀਆਂ ਬਾਹਾਂ ਦੇ ਨਾਲ। ਪ੍ਰੋਪਰ ਹਰ ਇੱਕ ਸੂਟ ਤੇ ਤੁਹਾਨੂੰ ਪਾਈਪਿੰਗ ਵਗੈਰਾ, ਕਈਆਂ ਤੇ ਜਿੱਪ ਮਿਲੂਗੀ। ਇਹ ਆਊਗਾ ਜੀ ਟੈਬੀ ਦਾ ਸੂਟ। ਇਹਦੀ ਕੋਸਟ ਹੈਗੀ ਹੈ 1695, ਬਟ ਅੱਜ ਦੀ ਵੀਡੀਓ 'ਚ ਇੱਕੋ ਪ੍ਰਾਈਸ ਲੱਗਣਗੇ ਸਾਰੇ ਸੂਟ, ਓਨਲੀ 1295। ਇਹ ਪਿਓਰ ਟੈਬੀ ਹੈ ਜੀ। ਇੰਡੀਆ ਦਾ ਨੰਬਰ ਤਾਂ ਸ਼ਿੰਦਰ ਕੌਰ ਜੀ ਪਿਕ ਹੀ ਨਹੀਂ ਕਰਦੇ ਕਿਸੇ ਦਾ ਵੀ। ਅਸੀਂ ਕਿੰਨਾ ਟਰਾਈ ਕੀਤਾ, ਤਾਂ ਫੋਰਨ ਵਾਲੀਆਂ ਭੈਣਾਂ ਨੇ ਸਾਡੀ ਹੈਲਪ ਬਹੁਤ ਜ਼ਿਆਦਾ ਕੀਤੀ ਹੈ। ਇੱਕ ਭੈਣ ਨੇ ਤਾਂ ਉਹਨਾਂ ਨੂੰ ਕਾਲ ਕੀਤਾ, ਉਹਨਾਂ ਨੂੰ ਤਾਂ ਕਹਿੰਦੇ ਕਿ ਮੈਂ ਤਾਂ ਵੀ ਇਹ ਸ਼ਿੰਦਰ ਕੌਰ ਇੰਡੀਆ ਗਏ ਹੋਏ ਨੇ ਤੇ ਮੈਂ ਉਹਨਾਂ ਦੀ ਫਰੈਂਡ ਆ, ਮੇਰੇ ਕੋਲੋਂ ਫੋਨ ਛੱਡ ਗਏ ਨੇ। ਤੇ ਉਸ ਤੋਂ ਬਾਅਦ ਇੱਕ ਭੈਣ ਨੇ ਹੋਰ ਟਰਾਈ ਕੀਤਾ ਕਿ ਫਿਰ ਉਹ ਕੋਈ ਐਕਸ਼ਨ ਲੈਣਗੇ, ਤੁਸੀਂ ਦੱਸੋ ਆਪਣੇ ਸੂਟ ਕਿਉਂ ਨਹੀਂ ਲੈ ਰਹੇ। ਤਾਂ ਉਹਨਾਂ ਨੇ ਕਿਹਾ ਕਿ ਕਰੋ ਜੋ ਕਰਨਾ, ਵੀ ਅਸੀਂ ਆਪਣੇ ਸੂਟ ਨਹੀਂ ਲਵਾਂਗੇ, ਜੋ ਕਰਨਾ ਤੁਸੀਂ ਕਰ ਲਓ। ਦੇਖੋ, ਅਸੀਂ ਤਾਂ ਵੀਰੇ ਕੀ ਕਰਨਾ ਸੀ, ਤੁਹਾਡੇ ਤੋਂ ਇੰਨੀ ਦੂਰ ਬੈਠੇ ਹਾਂ, ਹਨਾ। ਦੇਖੋ ਬਾਂਹ ਦਾ ਡਿਜ਼ਾਈਨ, ਕਰਨ ਵਾਲਾ ਤਾਂ ਉਹ ਪਰਮਾਤਮਾ ਹੀ, ਉਹ ਸਭ ਕੁਝ ਚੰਗਾ ਮਾੜਾ ਦੇਖ ਰਿਹਾ। ਫਿਰ ਆਪਾਂ ਨੂੰ ਉਹ ਟਾਈਮ ਆਪਾਂ ਯਾਦ ਕਰਦੇ ਹੁੰਦੇ ਆ ਵੀ ਜੇ ਨਾ ਮੈਂ ਇੰਨਾ ਕੁ ਕਰਦੀ ਤਾਂ ਸ਼ਾਇਦ ਮੇਰਾ ਐਡਾ ਵੱਡਾ ਨੁਕਸਾਨ ਨਹੀਂ ਹੋਣਾ ਸੀ। ਤਾਂ ਰੱਬ ਤੋਂ ਡਰ ਕੇ, ਕਿਉਂਕਿ ਅੱਜ ਕੱਲ੍ਹ ਤਾਂ ਉਂਝ ਹੀ ਇਹੋ ਜਿਹੇ ਹਾਲਾਤ ਹੋਏ ਪਏ ਨੇ, ਕੀ ਕੁਝ ਦੁਨੀਆ ਤੇ ਹੋ ਰਿਹਾ, ਤਾਂ ਐਵੇਂ ਦੇ ਗਲਤੀਆਂ ਨਾ ਕਰੋ ਕਿ ਸਾਨੂੰ ਅੱਗੇ ਜਾ ਕੇ ਪਛਤਾਉਣਾ ਪਵੇ।
ਜਿੰਨੀ ਕੁ ਆਪਣੀ ਚਾਦਰ ਹੈ ਉਨੇ ਕੁ ਪੈਰ ਪਸਾਰੋ, ਇਹ ਜ਼ਰੂਰੀ ਨਹੀਂ ਹੁੰਦਾ। ਦੇਖੋ, ਕੋਈ ਤਾਂ ਤੁਹਾਡੀ ਵੀ ਪ੍ਰੋਬਲਮ ਹੋ ਜਾਊ, ਤੁਸੀਂ ਐਵੇਂ ਕੀਤਾ, ਕੋਈ ਪੈਸੇ ਦਾ ਨਹੀਂ ਬਣਿਆ ਜਾਂ ਕੁਛ, ਤਾਂ ਖਰਚਾ ਉਨਾ ਕੁ ਕਰੋ ਜਿੰਨਾ ਕੁ ਆਪਣੀ ਜੇਬ ਸਹਿੰਦੀ ਹੈ। ਨਾ ਆਪਣਾ ਨੁਕਸਾਨ ਕਰੋ, ਨਾ ਦੂਜਿਆਂ ਦਾ ਕਰੋ। ਸੇਮ ਪ੍ਰਾਈਸ। ਦੇਖੋ, ਪ੍ਰੋਪਰ ਬਹੁਤ ਸੋਹਣੀ ਸਟਿਚਿੰਗ ਕੀਤੀ ਹੋਈ ਹੈ ਜੀ, ਪ੍ਰੋਪਰ ਜਿਪ ਵਗੈਰਾ ਲਗਾ ਕੇ। ਜਿਨ੍ਹਾਂ ਨੂੰ ਵੀ ਇਹ ਨਾਪ ਆਉਂਦਾ ਜਾਂ ਇਸ ਤੋਂ ਘੱਟ ਨਾਪ ਦੇ ਹੋ ਤੁਸੀਂ, ਹਨਾ, ਤਾਂ ਥੋੜੀ ਬਹੁਤੀ ਅਲਟਰ ਤੁਸੀਂ ਕਰ ਸਕਦੇ ਹੋ। ਦੇਖੋ, ਸਲਵਾਰ ਦਾ ਜੋ ਨਾਪ ਹੈ ਹਰ ਇੱਕ ਦੇ ਬਿਲਕੁਲ ਸਹੀ ਆਈ ਜਾਊ, ਕਿਉਂਕਿ ਨਾਰਮਲ ਨਾਪ ਹੈਗਾ। ਤੇ ਇਹਦੀ ਜੇ ਅਲਟਰ ਹੁੰਦੀ ਹੈ ਤਾਂ ਅਲਟਰ ਵੀ ਕਰ ਸਕਦੇ ਹੋ ਥੋੜੀ ਬਹੁਤ, ਜਾਂ ਵੈਸੇ ਇਹ ਨਾਪ ਐਵੇਂ ਦਾ ਕਿ ਮੋਸਟਲੀ ਆਈ ਜਾਂਦਾ। ਤਾਂ ਪਲੀਜ਼ ਜਿੰਨਾ ਕੁ ਹੋ ਸਕੇ ਸਾਡੀ ਹੈਲਪ ਜ਼ਰੂਰ ਕਰਿਓ। ਇੱਕ ਸੂਟ, ਦੋ ਸੂਟ, ਤੁਹਾਨੂੰ ਜਿੰਨੀ ਕੁ ਲੋੜ ਹੈ, ਦੇਖੋ ਹਨਾ, ਜ਼ਰੂਰ ਬਾਏ ਕਰਿਓ, ਕਿਉਂਕਿ ਅਸੀਂ ਸਟਿਚਿੰਗ ਛੱਡ ਰਹੇ ਹਾਂ, ਸਟਿਚਿੰਗ ਨਹੀਂ ਲੈ ਰਹੇ, ਓਨਲੀ ਫੈਬਰਿਕ ਦਾ ਆਪਾਂ ਪੈਸਾ ਲੈ ਰਹੇ ਹਾਂਗੇ। ਤਾਂ ਇਹਦੇ ਨਾਲ ਕੀ ਹੈ, ਸਾਡਾ ਵੀ ਜੋ ਭਾਰ ਹੌਲਾ ਹੋ ਜਾਊਗਾ। ਅਸੀਂ ਨੇ ਵੀ ਦੇਖੋ ਅੱਗੇ ਆਪਣੇ ਵਰਕਰਾਂ ਨੂੰ ਹਨਾ ਪੇ ਦੇਣੀ ਹੁੰਦੀ ਹੈ, ਸਟਿਚਿੰਗ ਵਗੈਰਾ ਸਾਰਾ ਕੁਝ। ਤਾਂ ਜਿੰਨਾ ਕੁ ਹੋ ਸਕੇ ਹੈਲਪ ਜ਼ਰੂਰ ਕਰਿਓ। ਕਿਸੇ ਦੇ ਵੀ ਨਾਪ ਦਾ ਤੁਹਾਡੇ ਆਉਂਦਾ ਤਾਂ ਤੁਸੀਂ ਜ਼ਰੂਰ, ਜਿੰਨੇ ਕੁ ਦੀ ਤੁਹਾਨੂੰ ਲੋੜ ਹੈ, ਇੱਕ, ਦੋ, ਚਾਰ, ਜਿੰਨੇ ਸੂਟ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਲੈ ਲਿਓ। ਹਰ ਇੱਕ ਸੂਟ ਦੇ ਉੱਪਰ ਪ੍ਰੋਪਰ ਟਾਫਟਾ ਵਗੈਰਾ ਲਗਾ ਕੇ, ਵਧੀਆ ਕੁਆਲਿਟੀ ਡਾਈ ਕਰਵਾ ਕੇ ਸਾਰੇ ਸਟਿਚ ਕੀਤੇ ਹੋਏ ਨੇਗੇ। ਦੇਖੋ ਜੀ।
ਤੇ ਇਹ ਤਾਂ ਸੀ ਜੋ ਨਾਪ ਮੈਂ ਤੁਹਾਨੂੰ ਦੱਸਿਆ ਸੀ। ਕਿਸੇ ਭੈਣ ਨੇ ਨਾ ਸੁਣਿਆ ਹੋਵੇ ਤਾਂ ਦੁਬਾਰਾ ਦੱਸਦੀ ਹਾਂ। ਲੰਬਾਈ 40, ਛਾਤੀ 22.5, ਕਮਰ 20.5, ਹਿੱਪ 25.5, ਘੇਰਾ 25.5, ਸਲਵਾਰ 38। ਇਸ ਨਾਪ ਦੇ ਸੂਟ ਸੀਗੇ। ਪ੍ਰਾਈਸ ਸਾਰਿਆਂ ਦਾ ਸੀ ਓਨਲੀ 1295, ਇੱਕੋ ਪ੍ਰਾਈਸ ਦੇ ਸੀ। ਪਿਓਰ ਵਿਸਕੋਸ ਬਰਬਰੀ ਦੇ ਸੂਟ, ਜਿਹੜਾ ਵੀ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇੱਕ ਦੋ ਸੂਟਾਂ ਨਾਲ ਹੀ ਸੀ ਦੁਪੱਟੇ, ਵਿਦਆਊਟ ਦੁਪੱਟੇ ਨੇ, ਤੁਸੀਂ ਲੈ ਸਕਦੇ ਹੋ ਜੀ। ਤੇ ਹੁਣ ਅਲੱਗ ਨਾਪ ਦੇ ਸੂਟ ਨੇ, ਇਹਨਾਂ ਦੇ ਬੇਟੀ ਲਈ ਬਣਵਾਏ ਸੀਗੇ। ਇਹ ਨਾਪ ਹੈਗਾ ਜੀ, ਪਹਿਲਾਂ ਨਾਪ ਸੁਣੋ। ਲੈਂਥ ਰਹੂਗੀ 42, ਛਾਤੀ 20, ਹਿੱਪ 22, ਬਾਂਹ 15.5, ਸਲਵਾਰ 37। ਦੁਬਾਰਾ ਸੁਣ ਲਓ ਜੀ, ਲੈਂਥ 42, ਛਾਤੀ 20, ਹਿੱਪ ਤੇ ਘੇਰਾ 22, ਬਾਂਹ 15.5, ਸਲਵਾਰ 37। ਇਹ ਹੈਵੀ ਪਾਰਟੀ ਵੇਅਰ ਸੂਟ ਬਣਵਾਏ ਸੀ ਉਹਨਾਂ ਨੇ। ਦੇਖੋ ਜੀ, ਇਹ ਆ ਗਈ shirt, full pure natural crepe hand work ਦੇ ਪੀਸ ਨੇ। ਬਹੁਤ ਵਧੀਆ ਕਲਰ ਹੈ ਜੀ, mauve shade, neck line heavy ਹੈ, ਸ਼ਰਟ ਦਾ ਫਰੰਟ ਫੁੱਲ ਹੈਵੀ ਹੈ, ਟੋਟਲੀ ਹੈਂਡ ਵਰਕ ਹੈ। ਬਾਟਮ ਦੇ ਉੱਪਰ ਵੀ ਸਾਰਾ ਜੋ ਦੇਖ ਸਕਦੇ ਹੋ ਤੁਸੀਂ, ਦੇਖੋ ਪਹਿਲਾਂ ਸਟਿਚਿੰਗ ਵੇਖੋ, ਬੜੀ ਹੀ ਸੋਹਣੀ ਸਟਿਚਿੰਗ ਕੀਤੀ ਹੋਈ ਹੈ। ਦੇਖੋ, ਸਾਰਾ ਹੈਂਡ ਵਰਕ ਆਊਗਾ ਉੱਪਰ ਤੱਕ, ਜਿੱਥੇ ਤੱਕ ਸ਼ਰਟ ਦਾ ਪੱਲਾ ਆਊਗਾ। ਤੇ ਦੁਪੱਟਾ ਵੀ ਫੁੱਲ ਹੈਵੀ ਹੈ, ਸਾਰਾ ਹੈਂਡ ਵਰਕ ਦੁਪੱਟੇ ਦੇ ਨਾਲ। ਦੇਖੋ, ਫੋਰ ਸਾਈਡ ਸਾਰਾ ਹੈਂਡ ਵਰਕ ਆਊਗਾ ਦੁਪੱਟੇ ਦੇ ਤੇ ਵਿੱਚ ਸਾਰੇ ਚ ਬੇਲਾਂ ਆਉਣਗੀਆਂ। ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਸੂਟ ਹੈਗਾ। ਇਹਦੀ ਵੀ ਸਟਿਚਿੰਗ ਕੋਈ ਨਹੀਂ ਲਈ ਜਾਊਗੀ, ਫ੍ਰੀ ਸਟਿਚਿੰਗ ਰਹੂਗੀ ਜੀ। ਤੇ ਸੂਟ ਦਾ ਪ੍ਰਾਈਸ ਇਹਦਾ ਹੈਗਾ, ਟੋਟਲੀ ਹੈਂਡ ਵਰਕ ਹੈ। ਇਸ ਸੀਜ਼ਨ ਦੇ ਵਿੱਚ 4895 ਸਮਥਿੰਗ ਦਾ ਸੂਟ ਸੀਗਾ। ਚਲੋ ਸਾਡਾ ਵੀ ਸੇਲ ਹੋ ਜਾਊਗਾ। ਇਹ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਸਿਰਫ 4200 ਦਾ ਸੂਟ ਲੱਗੂ ਤੁਹਾਨੂੰ, ਓਨਲੀ 4200, ਟੋਟਲੀ ਹੈਂਡ ਵਰਕ, ਕੋਈ ਸਟਿਚਿੰਗ ਨਹੀਂ। ਤੇ ਜੋ ਇਹਦੇ ਟਾਫਟਾ ਵਗੈਰਾ ਲੱਗਿਆ ਹੈਗਾ, ਉਹਦਾ ਚਾਰਜ ਜ਼ਰੂਰ ਕਰਨਾ ਪਊਗਾ, ਸਟਿਚਿੰਗ ਫ੍ਰੀ ਹੋਊਗੀ। ਦੇਖੋ ਜੀ, ਅੱਗੇ ਆ ਗਿਆ, ਇਹ ਵੀ pure natural crepe bridal look piece ਹੈਗਾ, ਬ੍ਰਾਈਡਲ ਪੀਸ ਹੈ, ਪਰ ਇਹ ਫਿਰੋਜ਼ੀ ਕਲਰ ਦੇ ਵਿੱਚ ਰੈਡੀ ਕੀਤਾ ਸੀ ਆਪਾਂ। ਸਾਰਾ ਹੈਂਡ ਵਰਕ ਦਾ ਡਿਜ਼ਾਈਨ ਹੈ, ਜੰਗਲ ਡਿਜ਼ਾਈਨ। ਸਲੀਵਸ ਵੀ ਹੈਵੀ ਨੇ, ਸਾਰਾ ਹੈਂਡ ਵਰਕ ਹੈ ਜੀ, ਫਰੰਟ ਫੁੱਲ ਹੈਵੀ। ਤੇ ਇਹ ਆ ਗਈ ਬਾਟਮ, ਪਿਓਰ ਨੈਚੁਰਲ ਕਰੇਪ ਦੇ ਉੱਪਰ ਰੈਡੀ ਹੋਇਆ। ਦੁਪੱਟਾ ਆਊਗਾ ਪਿਓਰ ਚਨੋਨ ਦਾ, ਸਾਰਾ ਹੈਵੀ ਦੁਪੱਟਾ ਆਊਗਾ ਜੀ। ਦੇਖੋ, ਇਸ ਤਰ੍ਹਾਂ ਬੇਲਾਂ ਆਉਣਗੀਆਂ। ਤੇ ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ 4500 ਪਲੱਸ ਹੈ, ਬਟ ਇਹ ਸੂਟ ਵੀ ਆਪਾਂ ਤੁਹਾਨੂੰ ਸਿਰਫ 3500 ਰੁਪਏ ਦਾ ਦਵਾਂਗੇ, ਓਨਲੀ 3500। ਸਟਿਚਿੰਗ ਨਹੀਂ ਲਵਾਂਗੇ ਜੀ, ਲੈ ਸਕਦੇ ਹੋ। ਇੱਕੋ ਨਾਪ ਦੇ ਹੋਣਗੇ। ਇਸ ਤੋਂ ਇਲਾਵਾ ਇਹ ਵਾਲਾ ਸੂਟ, ਇਹ ਹੈਗਾ ਜੀ ਪਿਓਰ ਟੈਬੀ ਦਾ ਸੂਟ, ਪਿਓਰ ਟੈਬੀ, ਕਲਰ ਵੀ ਬਹੁਤ ਸੋਹਣਾ, ਬ੍ਰਾਂਡ ਦਾ ਸੂਟ ਹੈ ਸਾਹਿਬਾ ਦਾ, ਦੇਖ ਸਕਦੇ ਹੋ, ਬਹੁਤ ਸੋਹਣੀ ਸਟਿਚਿੰਗ ਹੋਈ ਹੈ। ਨਾਲ ਪਲੇਨ ਬਾਟਮ ਰਹੂਗੀ, ਟਾਫਟਾ ਲਗਾ ਕੇ ਬਹੁਤ ਸੋਹਣੀ ਸਟਿਚਿੰਗ ਕੀਤੀ ਹੋਈ ਹੈ। ਦੁਪੱਟਾ ਵੀ ਪਿਓਰ ਟੈਬੀ ਹੈ।
ਦੇਖੋ, 2.5 ਮੀਟਰ ਦਾ ਬਹੁਤ ਸੋਹਣਾ ਪਿਓਰ ਟੈਬੀ ਦਾ ਦੁਪੱਟਾ ਹੈ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਹੈਗਾ 2295, ਸਿਰਫ 2295, ਪਿਓਰ ਟੈਬੀ, ਸਾਹਿਬਾ ਬ੍ਰਾਂਡ। ਹਾਂਜੀ, ਕੁਛ ਕੁ ਪੀਸ ਆਪਾਂ ਤੁਹਾਨੂੰ ਅਨਸਟਿਚ ਦਿਖਾ ਰਹੇ ਹਾਂ, ਠੀਕ ਹੈ ਜੀ, ਜਿਹੜੇ ਕਿ ਅਜੇ ਸਟਿਚ ਕਰਨੇ ਇਹਨਾਂ ਦੇ ਰਹਿੰਦੇ ਸੀ। ਇਹ ਵੀ ਆਫ ਤੇ ਮਿਲਣਗੇ ਤੁਹਾਨੂੰ, ਕੋਈ ਵੀ ਪਸੰਦ ਆਉਂਦਾ ਤਾਂ ਦੱਸ ਦਿਓ। ਸਭ ਤੋਂ ਫਸਟ ਇਹ ਵਾਲਾ ਪੀਸ ਰਾਮਟੈਕਸ ਦਾ ਪੀਸ ਹੈ। ਪਿਓਰ ਗਲਾਸ ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਸਾਰੇ ਤੇ। ਬਹੁਤ ਸੋਹਣਾ ਕਲਰ ਹੈ ਜੀ, ਰਾਇਲ ਬਲੂ। ਸਾਰਾ ਹੈਂਡ ਵਰਕ ਦਾ ਕਨਸੈਪਟ ਹੈਗਾ। ਪਲੇਨ ਬਾਟਮ ਤੇ ਨਾਲ ਟਾਈ ਐਂਡ ਡਾਈ ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਬਹੁਤ ਜ਼ਿਆਦਾ ਪਿਆਰਾ ਪੀਸ ਹੈ ਜੀ, ਬਹੁਤ ਸੋਹਣਾ ਬ੍ਰਾਂਡ ਦਾ ਪੀਸ ਹੈਗਾ ਤੇ ਲੈ ਸਕਦੇ ਹੋ, ਫੁੱਲੀ ਆਫ ਤੇ ਮਿਲੂਗਾ ਸਿਰਫ ਔਰ ਸਿਰਫ 2395। ਹੈਂਡ ਵਰਕ ਦਾ ਸਾਰਾ ਕਨਸੈਪਟ, ਓਨਲੀ 2395। ਹਾਂਜੀ, ਫੁੱਲ ਪਿਓਰ ਨੈਚੁਰਲ ਕਰੇਪ, ਬਿਲਕੁਲ ਪਿਓਰ ਫੈਬਰਿਕ ਦੇ ਉੱਪਰ ਤਿਆਰ ਹੋਇਆਗਾ। ਤਿੱਲਾ ਵਰਕ ਦੇ ਵਿੱਚ ਮੋਰਨੀਆਂ ਵਾਲਾ ਡਿਜ਼ਾਈਨ, ਹੈਵੀ ਘੇਰ ਆਊਗਾ, ਉੱਪਰ ਤੱਕ ਪੈਨਲ ਆਉਣਗੇ ਤੇ ਨੈਕ ਲਾਈਨ ਦਾ ਵੀ ਬਹੁਤ ਸੋਹਣਾ ਵਰਕ ਹੈ। ਨੈਕ ਦੇ ਉੱਪਰ ਦੋ ਮੋਰਨੀਆਂ ਬਣੀਆਂ ਨੇ। ਬਹੁਤ ਸੋਹਣਾ ਮਹਿੰਦੀ ਕਲਰ ਹੈਗਾ ਤੇ ਇਹਦਾ ਹੋਰ ਵੀ ਵਰਕ ਹੈਗਾ ਜੀ। ਇਹ ਸਲੀਵਸ ਦਾ ਆ ਜਾਊਗਾ, ਬੜਾ ਸੋਹਣਾ ਡਿਜ਼ਾਈਨ ਹੈ। ਨਾਲ ਕਮਲ ਚਨੋਨ ਦੁਪੱਟਾ ਆਊਗਾ। ਦੁਪੱਟੇ ਦੀ ਫਿਨਿਸ਼ਿੰਗ ਤਿੱਲਾ ਲੈਸ ਦੇ ਨਾਲ ਹੋ ਜਾਊਗੀ। ਬਹੁਤ ਸੋਹਣਾ ਵਰਕ ਹੈਗਾ ਇਹਦਾ। ਤੇ ਇਹ ਵਾਲਾ ਸੂਟ ਤੁਹਾਨੂੰ ਪਊਗਾ ਸਿਰਫ 1995, only 1995, fully off, pure natural crepe ਨਾਲ ਕਮਲ ਚਨੋਨ ਦੁਪੱਟਾ। ਇਹ ਆ ਜਾਊਗਾ ਜੀ ਕਰੇਪ ਦੇ ਵਿੱਚ ਇੱਕ। ਦੇਖੋ, ਨੈਕ ਲਾਈਨ, ਹੈਵੀ ਘੇਰਾ, ਸਲੀਵਸ ਤੇ ਨਾਲ ਸੈਮੀ ਚਨੋਨ ਦੁਪੱਟਾ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਤੁਹਾਨੂੰ ਬਹੁਤ ਘੱਟ ਮਿਲ ਜੂਗਾ, ਸਿਰਫ ਔਰ ਸਿਰਫ 1495, ਓਨਲੀ 1495। ਆਫ ਤੇ ਹੀ ਦੇ ਰਹੇ ਆ। ਤੇ ਇਹ ਆ ਜਾਊਗਾ ਜੀ ਕਾਟਨ ਦੇ ਵਿੱਚ, ਬਹੁਤ ਸੋਹਣਾ ਬ੍ਰਾਂਡ ਦਾ ਪੀਸ ਹੈਗਾ। ਦੇਖੋ, ਚਿਕਨਕਾਰੀ ਦਾ ਕੰਮ ਹੈ ਫਰੰਟ ਦੇ ਉੱਤੇ। ਇਹ ਫਰੰਟ ਆ ਜਾਊਗਾ, ਓਨਲੀ ਫਰੰਟ ਪੱਲੇ ਤੇ ਲਾਈਨਿੰਗ ਲੱਗੂਗੀ, ਬੈਕ ਤੇ ਨਹੀਂ ਲੱਗੂਗੀ। ਸੇਮ ਸਲੀਵਸ ਆ ਜਾਣਗੇ। ਬਹੁਤ ਸੋਹਣਾ ਡਿਜ਼ਾਈਨਰ ਪੀਸ ਆ। ਪਲੇਨ ਬਾਟਮ ਆ ਜਾਊਗੀ ਮਹਿੰਦੀ ਕਲਰ ਦੀ ਤੇ ਨਾਲ ਬਹੁਤ ਸੋਹਣਾ ਦੁਪੱਟਾ। ਇਹ ਵੀ ਤੁਹਾਨੂੰ ਫੁੱਲੀ ਆਫ ਤੇ ਮਿਲੂਗਾ ਸਿਰਫ ਔਰ ਸਿਰਫ 1195। ਅੱਗੇ ਇਹ ਵਾਲਾ ਪੀਸ ਆ ਗਿਆ ਜੀ ਚਿਕਨਕਾਰੀ ਦੇ ਵਿੱਚ, ਟਾਈ ਐਂਡ ਡਾਈ। ਇਹ ਕਾਫੀ ਸਾਰੀਆਂ ਭੈਣਾਂ ਨੇ ਮੰਗੇ ਸੀ, ਬਟ ਉਦੋਂ ਆਪਾਂ ਉਹਨਾਂ ਲਈ ਹੋਲਡ ਕੀਤੇ ਸੀਗੇ ਸੂਟ। ਤੇ ਇਹ ਵਾਲਾ ਤੁਹਾਨੂੰ ਮਿਲ ਜੂਗਾ ਸਿਰਫ ਔਰ ਸਿਰਫ 799। ਸਾਰਾ ਚਿਕਨਕਾਰੀ ਦਾ ਕੰਮ ਹੈ ਸ਼ਰਟ ਦੇ ਉੱਪਰ, ਟਾਈ ਐਂਡ ਡਾਈ ਬਾਟਮ ਹੈ, 799 ਓਨਲੀ।
ਹਾਂਜੀ, ਇਹ ਵੀ ਪਿਓਰ ਨੈਚੁਰਲ ਕਰੇਪ, ਇਹ ਸੇਮ ਹੀ ਆ ਜਾਊਗਾ। ਦੋ ਸੂਟ ਰਖਵਾਏ ਸੀ ਉਹਨਾਂ ਨੇ, ਇੱਕ ਆਪਣੇ ਲਈ, ਇੱਕ ਬੇਟੀ ਲਈ। ਇਹ ਅਜੇ ਸਟਿਚ ਨਹੀਂ ਹੋਏ। ਦੇਖੋ ਜੀ, ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਸੇਮ ਪ੍ਰਾਈਸ ਦੇ ਵਿੱਚ ਕਮਲ ਚਨੋਨ ਦੁਪੱਟਾ, ਹੈਵੀ ਸਲੀਵਸ, ਪਿਓਰ ਨੈਚੁਰਲ ਦੇ ਉੱਪਰ। ਇੱਕ ਇਹ ਸੀ ਜੀ ਪਿਓਰ ਪਸ਼ਮੀਨਾ, ਸਿੰਗਲ ਟਾਂਕੇ ਦਾ ਵਰਕ, ਫੁੱਲ ਪਿਓਰ ਪਸ਼ਮੀਨਾ, ਸਿੰਗਲ ਟਾਂਕੇ ਦਾ ਵਰਕ ਹੈ ਜੀ। ਦੇਖ ਸਕਦੇ ਹੋ, ਘੇਰਾ ਆ ਜਾਊਗਾ ਬਹੁਤ ਸੋਹਣਾ, ਆਰੀ ਵਰਕ ਦੀ ਤਰ੍ਹਾਂ ਕੀਤਾ ਹੋਇਆ, ਉੱਪਰ ਤੱਕ ਬੂਟੀ ਆਊਗੀ ਤੇ ਬਹੁਤ ਸੋਹਣਾ ਨੈਕ ਲਾਈਨ ਦਾ ਵਰਕ ਆ ਜਾਊਗਾ। ਫੁੱਲ ਪਿਓਰ ਪਸ਼ਮੀਨਾ, ਇੱਕੋ ਹੀ ਪੀਸ ਆ, ਤਾਂ ਸਿਰਫ 995 ਦਾ ਮਿਲ ਜੂ ਤੁਹਾਨੂੰ, ਓਨਲੀ 995। ਤੇ ਇਹ ਸੀ ਵੀਡੀਓ। ਦੇਖੋ ਜੀ, ਜਿੰਨਾ ਕੁ ਹੋ ਸਕੇ, ਜਿੰਨੇ ਸੂਟਾਂ ਦੀ ਤੁਹਾਨੂੰ ਲੋੜ ਹੈ, ਤੁਸੀਂ ਲੈ ਸਕਦੇ ਹੋ। ਸਟਿਚਿੰਗ ਕੋਈ ਨਹੀਂ ਲਵਾਂਗੇ, ਠੀਕ ਹੈ? ਤੁਹਾਨੂੰ ਸਟਿਚਿੰਗ ਫ੍ਰੀ ਮਿਲ ਜੂ, ਸਾਡਾ ਮਾਲ ਨਿਕਲ ਜਾਣਾ। ਤੇ ਬਾਕੀ ਇਹ ਚੀਜ਼ ਦਾ ਧਿਆਨ ਰੱਖੋ, ਜਦੋਂ ਵੀ ਤੁਸੀਂ ਆਰਡਰ ਪਲੇਸ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣਾ ਇੱਕ ਆਈਡੀ ਪ੍ਰੂਫ ਸਾਨੂੰ ਜ਼ਰੂਰ ਦਿਓ। ਫੋਰਨ ਵਾਲੀਆਂ ਭੈਣਾਂ ਨੂੰ ਸਪੈਸ਼ਲੀ ਰਿਕੁਐਸਟ ਹੈ ਸਾਡੀ, ਆਪਣਾ ਆਈਡੀ ਪ੍ਰੂਫ ਜ਼ਰੂਰ ਦਿਓ। ਆਪਣੀ ਜੋ ਤੁਸੀਂ ਆਰਡਰ ਪਲੇਸ ਕਰ ਲੈਂਦੇ ਹੋ, ਸਟਿਚਿੰਗ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਜੋ ਸਟਿਚਿੰਗ ਦੀ ਹਾਫ ਪੇਮੈਂਟ ਜ਼ਰੂਰ ਕਰੋ। ਹਾਫ ਪੇਮੈਂਟ ਹੋਣ ਤੇ ਹੀ ਤੁਹਾਡੀ ਸਟਿਚਿੰਗ ਸ਼ੁਰੂ ਕੀਤੀ ਜਾਵੇਗੀ। ਤੇ ਉਸ ਤੋਂ ਇਲਾਵਾ ਬੁਟੀਕ ਵਾਲੀਆਂ ਭੈਣਾਂ ਨੂੰ ਵੀ ਬੇਨਤੀ ਹੈ, ਦੇਖੋ ਤਾਂ ਆਪਣਾ ਜੋ ਵੀ ਹੈ ਆਰਡਰ ਵਗੈਰਾ ਤੁਸੀਂ ਲੈਂਦੇ ਹੋ ਤਾਂ ਸਾਡੇ ਵਾਲੀ ਗਲਤੀ ਬਿਲਕੁਲ ਵੀ ਨਾ ਕਰਿਓ, ਕਿਉਂਕਿ ਆਪਾਂ ਬੰਦਾ ਹੈ ਨਾ, ਕੁਝ ਵੀ ਹੈ, ਸਿਆਣਾ ਕਰਨ ਵਾਲੇ ਵੀ ਸਾਨੂੰ ਲੋਕ ਹੀ ਹੁੰਦੇ ਨੇਗੇ। ਸਾਨੂੰ ਸਾਰਾ ਕੁਝ ਪਹਿਲਾਂ ਨਹੀਂ ਪਤਾ ਹੁੰਦਾ। ਤਾਂ ਜਿਵੇਂ ਜਿਵੇਂ ਆਪਾਂ ਸਿੱਖਦੇ ਹਾਂ, ਕਿਸੇ ਚੀਜ਼ ਦੇ ਗੋ ਥਰੂ ਹੁੰਦੇ ਆਪਾਂ, ਉਹ ਚੀਜ਼ ਦੇ ਵਿੱਚੋਂ ਲੰਘਦੇ ਹਾਂ, ਤਾਂ ਆਪਾਂ ਨੂੰ ਪਤਾ ਲੱਗਦਾ ਜਾਂਦਾ ਕਿ ਕੀ ਕੀ ਚੀਜ਼ਾਂ ਦੀ ਸਾਨੂੰ ਲੋੜ ਹੈ। ਤਾਂ ਜਦੋਂ ਵੀ ਆਰਡਰ ਲੈਂਦੇ ਹੋ ਤਾਂ ਸਾਰੇ ਅਗਲੇ ਦੇ ਪ੍ਰੂਫ ਤੇ ਪੇਮੈਂਟ ਪਹਿਲਾਂ ਕਰਵਾਓ। ਤੇ ਬਾਕੀ ਜੀ, ਤੇ ਸਕਰੀਨ ਦੇ ਉੱਪਰ ਨੰਬਰ ਹੈਗਾ, ਉਹਨਾਂ ਨੂੰ ਇੱਕ ਕਾਲ ਜ਼ਰੂਰ ਲਾਇਓ। ਕਾਲ ਨਹੀਂ ਕਰ ਸਕਦੇ ਤਾਂ ਅੱਜ ਵਾਲੀ ਵੀਡੀਓ ਉਹਨਾਂ ਤੱਕ ਸ਼ੇਅਰ ਜ਼ਰੂਰ ਕਰੋ, ਕਿਉਂਕਿ ਉਹਨਾਂ ਤੱਕ ਇੰਨੀਆਂ ਕੁ ਵੀਡੀਓਜ਼ ਪਹੁੰਚ ਜਾਣ ਕਿ ਅੱਗੇ ਤੋਂ ਉਹ ਕਿਸੇ ਨਾਲ ਐਵੇਂ ਨਾ ਕਰਨ। ਓਕੇ ਜੀ, ਸਤਿ ਸ਼੍ਰੀ ਅਕਾਲ।